ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਰਾਜਨੀਤੀ ਦੇ ਵਿੱਚ ਫੇਰ ਬਦਲ ਹੋ ਰਹੇ ਨੇ, ਰਾਜਨੀਤੀ ਬਦਲ ਰਹੀ ਹੈ। ਰਾਜਨੀਤੀ ਜਿਹੜੇ ਗਲਿਆਰੇ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਕਈ ਚਰਚਾਵਾਂ ਨੇ। ਗੱਲ ਕਰਦੇ ਹਾਂ ਹਰਿਆਣਾ ਦੀਆਂ ਚੋਣਾਂ ਦੀ, ਤਾਂ ਹਰਿਆਣਾ ਦੀ ਚੋਣ ਦੇ ਦੌਰਾਨ ਕਾਫੀ ਕੁਝ ਬਦਲਾਅ ਹੋ ਰਿਹਾ ਹੈ। ਹਾਲਾਂਕਿ ਸਰਕਾਰ ਉੱਥੇ ਕਿਹਦੀ ਬਣਦੀ ਹੈ ਬਾਅਦ ਦੀ ਗੱਲ ਹੈ, ਪਰ ਉਸ ਤੋਂ ਪਹਿਲਾਂ ਕਾਫੀ ਝਟਕੇ ਵੱਖ-ਵੱਖ ਧਿਰਾਂ ਨੂੰ ਲੱਗਣੇ ਸ਼ੁਰੂ ਹੋ ਗਏ ਨੇ। ਕੱਲ ਵੋਟਾਂ ਪੈਣੀਆਂ ਨੇ, ਪਰ ਉਸ ਤੋਂ ਪਹਿਲਾਂ ਜੇਕਰ ਕਿਸੇ ਧਿਰ ਨੂੰ ਝਟਕਾ ਲੱਗਦਾ ਤਾਂ ਕਾਫੀ ਨੁਕਸਾਨਦਾਇਕ ਹੋ ਜਾਂਦਾ ਹੈ। ਇੱਕ ਲੀਡਰ ਸੀਗੇ ਭਾਜਪਾ ਦੇ Ashok Tanwar, ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ। ਹਾਲਾਂਕਿ ਉਹ ਪਹਿਲਾਂ ਕਾਂਗਰਸ ਦੇ ਵਿੱਚ ਹੁੰਦੇ ਸੀ, ਕਾਂਗਰਸ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਯੂਥ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਉਹਨਾਂ ਨੇ ਕਾਂਗਰਸ ਨੂੰ ਅਲਵਿਦਾ ਕਹਿ ਦਿੱਤਾ ਸੀਗਾ, ਪਿੱਛੇ ਜੇ ਭਾਜਪਾ ਦੇ ਵਿੱਚ ਗਏ ਸੀ ਤੇ ਹੁਣ ਉਹਨਾਂ ਨੇ ਭਾਜਪਾ ਵੀ ਛੱਡ ਦਿੱਤੀ ਹੈ। ਇੱਥੇ ਇਹ ਖਾਸ ਹੈ ਤੁਹਾਨੂੰ ਦੱਸਣਯੋਗ ਕਿ ਇਹ ਜਿਹੜਾ ਸ਼ਖਸ ਹੈ, ਜਿਹੜਾ ਉੱਥੇ ਵੱਡਾ ਲੀਡਰ ਹੈ, ਵੱਡਾ ਨਾਮ ਆ ਹਰਿਆਣਾ ਦੀ ਰਾਜਨੀਤੀ ਦਾ Ashok Tanwar, ਇਹ ਚੋਣ ਪ੍ਰਚਾਰ ਦੇ ਵਿੱਚ ਰੁੱਝਿਆ ਹੋਇਆ ਸੀ। BJP ਦਾ ਇੱਕ ਕੈਂਡੀਡੇਟ ਹੈ ਜੀਂਦ ਜ਼ਿਲ੍ਹੇ ਦੀ ਸਫੀਦੋਂ ਸੀਟ ਤੋਂ, ਉਹ ਹੈ ਜੀ ਰਾਮ ਕੁਮਾਰ ਗੌਤਮ। ਉਹਦੇ ਸਮਾਗਮ ਦੇ ਵਿੱਚ ਸੀ, ਪ੍ਰਚਾਰ ਕੀਤਾ ਜਾ ਰਿਹਾ ਸੀਗਾ ਤੇ ਉਹਦੇ ਸਮਾਗਮ ਦੇ ਵਿੱਚ ਉਹ ਅਚਾਨਕ ਉਹ ਨਿਕਲਦੇ ਨੇ ਤੇ ਸਿੱਧਾ ਜਾ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਜਿੱਥੇ ਰਾਹੁਲ ਗਾਂਧੀ ਆਏ ਹੁੰਦੇ ਨੇ। ਰਾਹੁਲ ਗਾਂਧੀ ਦੀ ਹਾਜ਼ਰੀ ਦੇ ਵਿੱਚ ਉਹ ਸ਼ਾਮਲ ਹੁੰਦੇ ਨੇ। ਹਾਲਾਂਕਿ ਖਬਰਾਂ ਦੇ ਮੁਤਾਬਕ, ਚਰਚਾਵਾਂ ਦੇ ਮੁਤਾਬਕ ਭੁਪਿੰਦਰ ਸਿੰਘ ਹੁੱਡਾ ਹੋਣਾ ਨਾਲ ਉਹਨਾਂ ਦੇ ਥੋੜ੍ਹੇ ਜਿਹੇ ਮਤਭੇਦ ਨੇ, ਇਸੇ ਕਰਕੇ ਉਹਨਾਂ ਨੇ ਕਾਂਗਰਸ ਨੂੰ ਕਹਿੰਦੇ ਅਲਵਿਦਾ ਕਹਿ ਦਿੱਤਾ ਸੀਗਾ। ਸਟੇਜ ਦੇ ਉੱਤੇ ਉਹ ਵੀ ਮੌਜੂਦ ਸੀਗੇ, ਪਰ ਉਹਨਾਂ ਦੇ ਨਾਲ ਇੱਕ ਉਪਚਾਰਿਕ ਤੌਰ ਦੇ ਉੱਤੇ ਦੂਰੋਂ ਹੀ ਇੱਕ ਦੂਜੇ ਨੂੰ ਨਮਸਤੇ ਕਹਿ ਦਿੱਤਾ ਗਿਆ। ਤੇ ਰਾਹੁਲ ਗਾਂਧੀ ਦੀ ਮਹਿੰਦਰਗੜ੍ਹ ਵਾਲੀ ਰੈਲੀ ਦੇ ਵਿੱਚ ਇਹ ਵੱਡਾ ਫੇਰਬਦਲ ਹੋਇਆ ਹੈ, ਜਿੱਥੇ Ashok Tanwar ਦੁਬਾਰਾ ਫਿਰ ਕਾਂਗਰਸ ਦੇ ਵਿੱਚ ਪਰਤ ਆਏ ਨੇ। ਪੰਜਾਂ ਕੁ ਸਾਲਾਂ ਦੇ ਵਿੱਚ ਪੰਜ ਪਾਰਟੀਆਂ ਬਦਲ ਚੁੱਕੇ ਨੇ Ashok Tanwar, ਵੱਡਾ ਨਾਮ ਹੈ ਰਾਜਨੀਤੀ ਦਾ। ਤੇ ਇਹਨਾਂ ਨੇ ਭਾਜਪਾ ਦੀ ਟਿਕਟ ਦੇ ਉੱਤੇ ਲੋਕ ਸਭਾ ਚੋਣ ਵੀ ਲੜੀ ਸੀ ਜਿਹੜੀ ਦੋ ਹਜ਼ਾਰ ਚੌਵੀ ਵਾਲੀ, ਪਰ ਹਾਰ ਹੋਈ ਸੀ, ਕੁਮਾਰੀ ਸ਼ੈਲਜਾ ਨੇ ਉਹਨਾਂ ਨੂੰ ਹਰਾ ਦਿੱਤਾ ਸੀਗਾ। ਤੇ Ashok Tanwar ਨੇ ਜਿਹੜੇ ਇਹ ਅਨੁਸੂਚਿਤ ਜਾਤੀ ਵਰਗ ਦੇ ਨਾਲ ਸੰਬੰਧਿਤ ਨੇ, ਇਹਨਾਂ ਨੇ ਕਾਫੀ ਜਿਹੜੇ ਆਪਣੇ ਨਾਮ ਵੀ ਚਰਚਾ ਦੇ ਵਿੱਚ ਲਿਆਂਦਾ ਹੋਇਆ, ਕਾਫੀ ਚਰਚਾ ਦੇ ਵਿੱਚ ਰਹਿਣ ਵਾਲਾ ਚਿਹਰਾ ਹੈ। ਪਰ ਇਹਨਾਂ ਦਾ ਜਿਹੜਾ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਈਏ ਕਰੀਅਰ, ਇਹ ਸਭ ਤੋਂ ਕਹਿੰਦੇ ਜੀ ਛੋਟੀ ਉਮਰ ਦੇ ਹੀ ਸੀਗੇ ਜਦੋਂ ਦੇ ਲੀਡਰਸ਼ਿਪ ਦੇ ਵਿੱਚ ਆ ਗਏ ਸੀਗੇ। ਸਤਾਰਾਂ ਕੁ ਸਾਲ ਉਮਰ ਸੀਗੀ ਜਦੋਂ ਇਹਨਾਂ ਨੇ ਕਾਂਗਰਸ ਦੇ ਵਿੱਚ ਆਪਣੇ ਸਿਆਸੀ ਕਰੀਅਰ ਦੀ ਸ਼ੁਰੂਆਤ ਕਰ ਦਿੱਤੀ ਸੀਗੀ ਉੱਨੀ ਸੌ ਤਰਾਨਵੇਂ ਦੇ ਵਿੱਚ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਦੋ ਹਜ਼ਾਰ ਤਿੰਨ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਐਨ ਐਸ ਯੂ ਆਈ, ਅਤੇ ਦੋ ਹਜ਼ਾਰ ਪੰਜ ਦੇ ਵਿੱਚ ਇਹ ਯੂਥ ਕਾਂਗਰਸ ਦੇ ਕੌਮੀ ਪ੍ਰਧਾਨ ਬਣ ਗਏ। ਉਸ ਤੋਂ ਬਾਅਦ ਦੇ ਵਿੱਚ ਯੂਥ ਕਾਂਗਰਸ ਦੇ ਵਿੱਚ ਕੰਮ ਕਰਦੇ ਇਹਨਾਂ ਨੂੰ ਰਾਹੁਲ ਗਾਂਧੀ ਦੇ ਕਾਫੀ ਕਰੀਬ ਰਹਿਣ ਦਾ ਮੌਕਾ ਮਿਲਿਆ। ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਹੀ ਕਮਾਨ ਸੰਭਾਲ ਲਈ ਹਰਿਆਣਾ ਦੇ ਪ੍ਰਦੇਸ਼ ਪ੍ਰਧਾਨ ਦੀ, ਯਾਨੀ ਕਿ ਹਰਿਆਣਾ ਕਾਂਗਰਸ ਕਮੇਟੀ ਦੇ ਪੂਰੇ ਸੂਬੇ ਦੇ ਪ੍ਰਧਾਨ ਵੀ ਬਣ ਗਏ। ਫਿਰ ਇਹਨਾਂ ਨੇ ਪਾਰਟੀਆਂ ਬਦਲਣ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ। ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਨੇ ਕਾਂਗਰਸ ਛੱਡੀ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਨੇ ਆਪਣਾ ਇੱਕ ਵੱਖਰਾ ਦਲ ਬਣਾਇਆ, ਜਿਹਦਾ ਨਾਮ ਰੱਖਿਆ ਗਿਆ ਆਪਣਾ ਭਾਰਤ ਮੋਰਚਾ। ਤਾਂ ਉਹਦੇ ਵਿੱਚ ਵੀ ਕਾਫੀ ਸਰਗਰਮੀਆਂ ਰਹੀਆਂ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਟੀ ਐਮ ਸੀ 'ਚ ਸ਼ਾਮਲ ਹੋ ਗਏ, ਯਾਨੀ ਕਿ ਮਮਤਾ ਬੈਨਰਜੀ ਹੋਰਾਂ ਦੀ ਅਗਵਾਈ ਵਾਲੀ ਜਿਹੜੀ ਪਾਰਟੀ ਆ ਉਹਦਾ ਹਿੱਸਾ ਬਣ ਗਏ, ਟੀ ਐਮ ਸੀ ਦੇ ਵਿੱਚ ਚਲੇ ਗਏ। ਟੀ ਐਮ ਸੀ ਛੱਡੀ, ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਦੋ ਹਜ਼ਾਰ ਬਾਈ ਦੇ ਵਿੱਚ ਤੇ ਅਰਵਿੰਦ ਕੇਜਰੀਵਾਲ ਦੇ ਕਾਫੀ ਨਜ਼ਦੀਕ ਚਲੇ ਗਏ। ਅਰਵਿੰਦ ਕੇਜਰੀਵਾਲ ਹੋਰਾਂ ਨੇ ਇਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਵਗੈਰਾ ਕਰਵਾਇਆ, ਸਾਰਾ ਕੁਝ ਚੱਲਦਾ ਰਿਹਾ। ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਆਮ ਆਦਮੀ ਪਾਰਟੀ ਵੀ ਛੱਡ ਦਿੱਤੀ ਦੋ ਹਜ਼ਾਰ ਚੌਵੀ ਦੇ ਵਿੱਚ, ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ, ਯਾਨੀ ਕਿ ਵੀਹ ਜਨਵਰੀ ਜਿਹੜੀ ਹੁਣ ਲੰਘ ਕੇ ਹਟੀ ਹੈ। ਭਾਜਪਾ ਚ ਆ ਗਏ। ਭਾਜਪਾ ਦੇ ਵਿੱਚ ਵੀ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ, ਲੱਗਿਆ ਕਿ ਇੱਕ ਵੱਡਾ ਲੀਡਰ ਆ ਗਿਆ ਹੈ, ਪਰ ਹੁਣ ਉਹਨਾਂ ਨੇ ਐਨ VOTING ਤੋਂ ਇੱਕ ਦਿਨ ਪਹਿਲਾਂ ਹੀ ਵੱਡਾ ਕਦਮ ਚੁੱਕਿਆ ਤੇ ਭਾਜਪਾ ਨੂੰ ਅਲਵਿਦਾ ਕਹਿ ਦਿੱਤਾ, ਕਾਂਗਰਸ ਦੇ ਵਿੱਚ ਚਲੇ ਗਏ। ਵੈਸੇ ਸਵਾਲ ਇਹ ਹੈ ਕਿ ਕਾਂਗਰਸ ਨੇ ਇੰਨੇ ਅਹੁਦੇ ਨਾਲ ਉਹਨਾਂ ਨੂੰ ਨਵਾਜਿਆ ਹੋਵੇ, ਐਨ ਐਸ ਯੂ ਆਈ ਤੋਂ ਲੈ ਕੇ ਪ੍ਰਦੇਸ਼ ਪ੍ਰਧਾਨ ਤੱਕ ਦੀ ਜ਼ਿੰਮੇਵਾਰੀ ਦਿੱਤੀ ਹੋਵੇ, ਤੇ ਉਹ ਇਸ ਤਰ੍ਹਾਂ ਦੇ ਨਾਲ ਪਾਰਟੀਆਂ ਬਦਲਦੇ ਰਹੇ ਹੁਣ, ਤੇ ਹੁਣ ਫੇਰ ਇੱਕ ਵਾਰ ਕਾਂਗਰਸ ਦੇ ਵਿੱਚ ਆ ਚੁੱਕੇ ਨੇ ਤੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ ਨੇ। ਸਾਬਕਾ ਮੈਂਬਰ ਪਾਰਲੀਮੈਂਟ ਵੀ ਨੇ Ashok Tanwar. ਤੇ ਹੁਣ ਜਿਹੜੇ ਸਿਆਸੀ ਸਮੀਕਰਨ ਉੱਥੇ ਬਣਨੇ ਨੇ, ਇਹਨਾਂ ਦੇ ਆਉਣ ਦੇ ਨਾਲ ਕਾਂਗਰਸ ਇਹਨਾਂ ਨੂੰ ਕੀ ਅਹੁਦਾ ਦਿੰਦੀ ਹੈ, ਕਿੰਨਾ ਕੁ ਸਮਾਂ ਇਹ ਕਾਂਗਰਸ ਦੇ ਵਿੱਚ ਫੇਰ ਦੁਬਾਰਾ ਰਹਿੰਦੇ ਨੇ, ਆਉਣ ਵਾਲਾ ਸਮਾਂ ਹੀ ਦੱਸੇਗਾ। ਜਿਵੇਂ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।